ਹਾਂਜੀ ਦੋਸਤੋ, ਆਪਾਂ ਪਹੁੰਚੇ ਹੋਏ ਆਂ ਕਿਸਾਨ ਮੇਲੇ ਉੱਤੇ ਲੁਧਿਆਣਾ PAU ਵਿੱਚ। ਬਈ ਪਹਿਲਾਂ ਦਿਖਾਉਣੇ ਤੁਹਾਨੂੰ ਧਰਤੀ ਵਿੱਚੋਂ ਪਾਣੀ ਕਿਵੇਂ ਕੱਢਣ ਲੱਗੇ, ਕਿਵੇਂ ਖੋਜ ਕੀਤੀ ਗਈ। ਸਭ ਤੋਂ ਪਹਿਲਾਂ ਤਾਂ ਆਹ ਪੈਰਾਂ ਨਾਲ ਚੱਲਣ ਵਾਲਾ ਪੰਪ ਆਇਆ। ਆਹ ਦੇਖੋ, ਪਾਣੀ ਨਿਕਲੀ ਜਾਂਦਾ। ਤੇ ਏਦੂੰ ਬਾਅਦ ਨਲਕਾ ਹੱਥ ਨਾਲ ਚੱਲਣ ਵਾਲਾ ਹੈਂਡ ਪੰਪ। ਤੇ ਏਦੂੰ ਬਾਅਦ ਅੱਗੇ ਦਿਖਾਉਣਾ ਇੰਜਣ, ਇੰਜਣ ਟਾਈਪ ਹੋਇਆ ਕੰਮ। ਟੇਢਾ ਪੰਪ ਆ ਗਏ ਅੱਗੇ। ਤੇ ਇੱਕ ਆਹ ਵੀ ਬਹੁਤ ਚੱਲਿਆ ਸੀਗਾ ਕੰਮ, ਆਹ ਇੰਜਣ ਬਰਮੇ ਵਾਲਾ ਕਹਿੰਦੇ ਨੇ ਜਿਹਨੂੰ। ਇਹ ਆ ਮੋਟਰ ਨਾਲ ਚਲਾਇਆ ਹੋਇਆ। ਅੱਗੇ ਤੁਹਾਨੂੰ ਦਿਖਾਉਣੇ ਆ, ਆਹ ਇੰਜਣ ਆ, ਇੰਜਣ ਤੇ ਚਲਾਇਆ ਹੋਇਆ। ਅੱਗੇ ਤੁਹਾਨੂੰ ਦਿਖਾਉਣੇ ਆ ਉਧਰਲੀ ਸਾਈਡ, ਇੱਥੋਂ ਦੀ ਪਾਣੀ ਲੰਘਦਾ ਕੀਤਾ ਗਿਆ। ਆਹ ਦੇਖੋ ਬਾਈ, ਆਹ ਦੋ ਕਿੱਲੇ ਇੰਜਣ ਤੇ ਲਾਇਆ ਹੋਇਆ ਪਟਾ ਚੜਾ ਕੇ। ਪੁਰਾਣੇ ਟਾਈਮਾਂ ਵਿੱਚ ਐਂ ਕੱਢਦੇ ਸੀ ਪਾਣੀ। ਬਾਪੂ, ਆਹ ਤੁਹਾਡੇ ਵੇਲੇ ਕੱਢਦੇ ਹੋਣਗੇ ਨਾ, ਐਂ ਪਾਣੀ ਤੁਹਾਡੇ ਵੇਲੇ ਕੱਢਦੇ ਹੋਣਗੇ?
ਹਾਂ, ਸਾਡੇ ਵੇਲੇ ਆਹ ਨਹੀਂ ਪਈ ਹੈਗਾ, ਅਸੀਂ ਪੈਰ ਨਾਲ ਖੜਾ ਦੇ ਡੰਡਾ।
ਠੀਕ ਆ।
ਡੰਡਾ ਲਾ ਕੇ ਖੜਾ ਸੂਟਾ ਮਾਰ ਕੇ।
ਠੀਕ ਆ।
ਹੁਣ ਆਹ ਜੁਗਾੜ ਆ ਗਏ।
ਆ ਫੜਿਓ ਮਾੜਾ ਜਿਹਾ। ਤੁਸੀਂ ਐਂ ਚਲਾਇਆ ਗਾ, ਐਂ ਕੱਢਿਆ?
ਐਂ ਚਲਾਇਆ, ਐਂ ਚਲਾਇਆ।
ਐਂ ਬੋਰਾਂ ਚੋਂ ਪਾਣੀ ਕੱਢਦੇ ਰਹੇ ਆ ਬਾਪੂ ਵਰਗੇ।
ਵਾਧੂ ਬਾਈ ਪਾਣੀ ਕੱਢ ਰਹੇ।
ਏਦੂੰ ਬਾਅਦ ਮੋਟਰਾਂ ਆ ਗਈਆਂ।
ਏਦੂੰ ਬਾਅਦ ਮੋਟਰਾਂ ਆਈਆਂ।
ਸਾਰਿਆਂ ਤੋਂ ਪਹਿਲਾਂ ਤਾਂ ਉਹ ਪ੍ਰੋਜੈਕਟ ਆਇਆ ਸੀ ਨਾ?
ਨਹੀਂ, ਉਹ ਸਾਡੇ ਵੇਲੇ ਨਹੀਂ ਲੈ ਰਹੇ।
ਏਦੂੰ ਪਹਿਲਾਂ ਦੀ ਗੱਲ, ਤੁਹਾਡੇ ਬਾਬੇ ਵੇਲੇ ਦੀ।
ਪਹਿਲੇ ਦੀ ਗੱਲ ਸੀ।
ਤੇ ਏਦੂੰ ਬਾਅਦ ਆਹ ਆਇਆ ਸੀ ਦੋ ਕਿੱਲਾ ਇੰਜਣ।
ਹਾਂਜੀ।
ਤੇ ਇੱਕ ਉਹ ਬਰਮੇ ਨਾਲ ਚਕਾਉਂਦੇ ਆ ਨਾ ਉੱਧਰ।
ਹਾਂਜੀ, ਹਾਂਜੀ।
ਠੀਕ ਆ, ਹੁਣ ਤਾਂ ਤੁਹਾਨੂੰ ਪਤਾ ਹੀ ਆ, ਮੋਟਰਾਂ ਆ ਗਈਆਂ। ਇਹਦੇ ਸਾਰਾ ਐਂ ਦਿਖਾਇਆ ਹੋਇਆ ਪਾਣੀ ਕਿਵੇਂ ਕੱਢਣ ਲੱਗੇ ਧਰਤੀ ਤੋਂ।
ਹਾਂਜੀ, ਹਾਂਜੀ, ਇਹ ਮਤਲਬ ਸਾਡੇ ਵੇਲੇ ਤਾਂ 20 ਕੁ ਫੁੱਟ ਤੇ ਪਾਣੀ ਹੁੰਦਾ।
ਹਾਂਜੀ ਉਦੋਂ ਆਹ ਚੱਲਦਾ।
ਉਦੋਂ ਆਹ ਚੱਲਦੇ ਸੀ।
ਦੋ ਕਿੱਲਾ ਇੰਜਣ। ਹਾਂ। ਹੁਣ ਤਾਂ ਇਹ ਬੰਦ ਹੀ ਹੋ ਗਏ ਨਾ ਬਾਪੂ? ਹੁਣ ਤਾਂ ਬੰਦ ਹੀ ਹੋ ਗਏ।
ਹਾਂ, ਹੁਣ ਤਾਂ ਬੰਦ ਹੀ ਹੋ ਗਏ, ਹੁਣ ਨਹੀਂ ਇਹ ਚੱਲਦੇ।
ਹੁਣ ਮੋਟਰਾਂ ਚੱਲਦੀਆਂ।
ਹੁਣ ਤਾਂ ਮਤਲਬ 40 ਫੁੱਟ ਤੇ ਹੀ ਬੰਦ ਕੀਤੇ ਹੋਏ ਆ।
ਠੀਕ ਆ ਜੀ। ਦੇਖੋ ਦੋਸਤੋ, ਬਾਪੂ ਕਹਿੰਦਾ ਮੈਂ ਆਪਦੇ ਜ਼ਮਾਨੇ 'ਚ ਬਥੇਰਾ ਐ ਪਾਣੀ ਚਕਾਇਆ ਹੋਇਆ।
ਵਾਧੂ ਕੱਢਿਆ ਜੀ, ਵਾਧੂ ਕੱਢਿਆ।
ਵਾਧੂ ਕੱਢਿਆ ਪਾਣੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲੋ। ਮਿਲਦੇ ਨਵੀਂ ਵੀਡੀਓ, ਧੰਨਵਾਦ।